ਤਰਨਤਾਰਨ ਦੇ ਵਿੱਚ ਜਿਸ ਤਰੀਕੇ ਦਾ ਤੁਸੀਂ ਗੱਲ ਕਹੀ, ਮੁੱਦਿਆਂ ਦੀ ਲੜਾਈ ਲੜੇ ਆਪੋਜੀਸ਼ਨ, ਤਰਨਤਾਰਨ ਦੇ ਵਿੱਚ ਜਿਹੜੇ ਮੁੱਦੇ ਤੁਹਾਡੇ ਪ੍ਰਧਾਨ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਉਛਾਲੇ ਗਏ, ਖਾਲਿਸਤਾਨ ਵਰਸਸ ਹਿੰਦੁਸਤਾਨ ਦੀਆਂ ਗੱਲਾਂ ਕੀਤੀਆਂ ਗਈਆਂ, ਗ੍ਰਹਿ ਮੰਤਰੀ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਗਈਆਂ।
ਨਹੀਂ, ਉਹ ਉਹ ਅਨਕਾਲਡ ਫॉਰ ਸਟੇਟਮੈਂਟ ਸੀਗੀਆਂ ਜੀ। ਉੱਥੇ ਕਿਸੇ ਨੇ ਪੁੱਛਿਆ ਸੀਗਾ ਕਿ ਅਸੀਂ ਖਾਲਿਸਤਾਨ 'ਚ ਰਹਿਣਾ ਕਿ ਅਸੀਂ ਹਿੰਦੁਸਤਾਨ 'ਚ ਰਹਿਣਾ? ਕਿਸੇ ਨੇ ਪੁੱਛਿਆ ਹੀ ਨਹੀਂਗਾ। ਉਹ ਪਤਾ ਨਹੀਂ ਇਹਨਾਂ ਨੇ ਕਿਉਂ ਸਟੇਟਮੈਂਟ ਦਿੱਤੀ ਆ। ਉਸ ਤੋਂ ਬਾਅਦ ਜਿਹੜੀਆਂ ਹੋਰ ਸਟੇਟਮੈਂਟਸ ਵੀ ਦਿੱਤੀਆਂ, ਬਾਅਦ 'ਚ ਰਿਗਰੈਟ ਵੀ ਕੀਤਾ ਵਾ।
ਹੂੰ
ਪਰ ਕਈ ਵਾਰੀ ਨਾ ਕਹਿੰਦੇ ਕਹਿੰਦੇ ਕਿ ਜਦੋਂ ਪੁਲ ਦੇ ਥੱਲਿਓਂ ਪਾਣੀ ਲੰਘ ਗਿਆ, ਉਹ ਪਾਣੀ ਰਿਵਰਸ ਨਹੀਂ ਹੁੰਦਾ ਜੀ। ਸੋ ਜਦੋਂ ਗੱਲ ਇੱਕ ਵਾਰੀ ਇਦਾਂ ਦੀ ਕਹੀ ਗਈ, ਉਹਦਾ ਅਸਰ ਜਿਹੜਾ ਪੈਣਾ ਸੀਗਾ।
ਜ਼ਬਾਨ ਤੇ ਤੀਰ ਵਾਪਸ ਨਹੀਂ ਮੁੜਦੇ ਕਹਿੰਦੇ।
ਅੰਡਰਸਟੂਡ ਹੀ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਆਪੋਜੀਸ਼ਨ ਨੂੰ ਬਹੁਤ ਮਤਲਬ ਲੋਕਾਂ ਦੇ, ਔਰ ਇਦਾਂ ਨਹੀਂਗਾ ਕਿ ਮੁੱਦੇ ਨਹੀਂ ਅਵੇਲੇਬਲ, ਇੰਨੇ ਮੁੱਦੇ ਆ ਰਹੇ ਨੇ। ਇਨਫੈਕਟ ਕਈ ਵਾਰੀ ਜਿੱਦਾਂ ਹੁਣ ਤੇਰਾ ਲੜਕੀ ਦਾ ਰੇਪ ਹੋਇਆ ਵਿਚਾਰੀ ਦਾ, ਉੱਥੇ ਸਾਡੇ ਚਰਨਜੀਤ ਸਿੰਘ ਚੰਨੀ ਐਮਪੀ ਨੇ, ਉਹ ਗਏ ਨੇ।
ਜੀ, ਚੰਨੀ ਸਾਹਿਬ ਗਏ। ਹੂੰ
ਮੈਨੂੰ ਬਹੁਤ ਮੈਸੇਜ ਆ ਰਹੇ ਕਿ ਤੁਸੀਂ ਉੱਥੇ ਕਿਉਂ ਨਹੀਂ? ਹੁਣ ਇਕੱਲਾ ਬੰਦਾ ਮੈਂ ਕਿੱਥੇ ਕਿੱਥੇ ਜਾ ਸਕਦਾ, ਟੈਲ ਮੀ, ਸਮਝ ਗਿਆ ਨਾ? ਮੈਂ ਸੈਸ਼ਨ ਅਟੈਂਡ ਕਰਾਂ ਕਿ ਇਹਨਾਂ ਦੇ ਪਰਚੇ ਝੱਲਾਂ, ਕਿ ਮੈਂ ਟੋਯੋਟਾ ਹਾਈਲੈਕਸ ਦੀ ਗੱਲ ਕਰਾਂ, ਕਿ ਮੈਂ ਉੱਥੇ ਵੀ ਜਾਵਾਂ? ਕਿੰਨੇ ਮੁੱਦੇ ਨੇ। If the party opposition is strong enough, ਉਹ ਕੰਮ ਡਿਵਾਈਡ ਕਰਕੇ ਕਿ ਵੀ ਤੂੰ ਉੱਥੇ ਚੱਲ, ਤੂੰ ਉੱਧਰ ਚੱਲ, ਤੂੰ ਉਹ ਕਰ। ਹਰ ਦਿਨ ਦੇ ਪੰਜ ਸੱਤ ਇਹਨਾਂ ਦੇ ਕੋਈ ਨਾ ਕੋਈ ਨਾਕਾਮੀਆਂ ਔਰ ਨਲਾਇਕੀਆਂ ਉਹ ਸਾਹਮਣੇ ਆਉਂਦੀਆਂ।